ਨਹੀਂ, ਅਸੀਂ
ਤੂੰ ਸਾਈਡ ਤੇ ਰਹਿ ਬਸ, ਕੋਈ ਗੱਲ ਨਹੀਂ। ਤੈਨੂੰ ਮੈਂ ਦੱਸਦਾ, ਤੇਰੀ ਬਦਮਾਸ਼ੀ
ਤੂੰ ਮੂਰੇ ਕਰ, ਕੈਮਰੇ ਮੂਰੇ ਕਰ ਆਈ।
ਉਹ ਪਹਿਲਾਂ ਮੁੰਡੇ ਝੱਲ ਕੇ ਤੇਰਾ ਕੰਮ ਗੁੱਸਾ ਕਰ ਉਹ ਤੇਰੀ ਨੇਰੀ ਲੈ ਕੇ ਠਾਲ।
ਇਹਨੂੰ ਤੁਸੀਂ ਖਤਰਾ ਕਰੋ। ਨਹੀਂ, ਤੁਸੀਂ ਆਏ ਆ ਖੰਭੇ ਆ, ਤੁਸੀਂ ਨਾਲ ਆਏ ਆ ਆਏ ਆ ਨਾ।
ਬੜਾ ਦਗੜ ਦੱਲਾ।
ਐ ਨਾ ਕਰੋ। ਆ ਦੇਖੋ, ਬੇਨਤੀ ਕਰਦਾ, ਨਾ ਕਰੋ, ਨਾ ਮਾਰੋ। ਕੋਲ ਗੁਰੂ ਘਰ ਹੈ, ਕੋਲ ਸਕੂਲ ਹੈ, ਬੱਚੇ ਆ, ਪਿੰਡ ਹੈ ਕੋਲ।
ਨੌਕਰੀ ਕਰਦਾ, ਨੌਕਰੀ ਕਰ ਲਾ।
ਤੁਸੀਂ ਐਂ ਨਾ ਕਰੋ, ਧੱਕਾ ਨਾ ਕਰੋ।
ਜਲੂਸ ਕਰ ਦੇਂਗੇ ਤੇਰਾ।
ਤੁਸੀਂ ਵੀ ਏਦਾਂ ਹੀ ਕਰਨਾ, ਨਾ ਧੱਕਾ ਕਰੋ। ਆ ਦੇਖੋ ਨਾ।
ਮਾਰੇਂਗੇ ਰਾਵਾ।
ਚੱਲ ਕੋਈ ਨੀ, ਸ਼ਾਂਤੀ।
ਜ਼ਿਆਦਾ ਇੱਥੇ ਨਹੀਂ ਚੱਲਣ ਦੇਣਾ ਕੁਝ ਵੀ। ਇਹ ਇਹ ਗੁੰਡਾਗਰਦੀ ਨਹੀਂ ਚੱਲਣੀ ਰੁਚੀ ਦਾ ਪੇਪਰ ਦੀ, ਇਹ ਯਾਦ ਰੱਖਿਓ ਗੱਲ ਇਹ।
ਇਹ ਇੱਕ ਇਲਾਕਾ।
ਹਾਂ, ਇੱਥੇ ਨਹੀਂ ਗੁੰਡਾਗਰਦੀ ਚੱਲਣ ਦੇਣੀ ਅਸੀਂ।
ਇਲਾਕਾ ਸਾਡਾ ਇੱਕ ਆ ਇੱਥੇ।
ਤੁਸੀਂ ਪਹਿਲਾਂ ਤਾਂ ਇਹਦੀ ਪਰਮਿਸ਼ਨ ਲਓ ਸਾਡੇ ਬਿਜਲੀ ਬੋਰਡ ਦੀ।
ਫੈਕਟਰੀ ਨਹੀਂ ਲੱਗਣੀ ਸੀ, ਗੱਲ ਖਤਮ।
ਕਰੋ ਗੱਲ, ਉਹਨੂੰ ਬੁਲਾਓ ਇਹਨਾਂ ਨੂੰ।
ਬੁਲਾਓ ਜਿਹਨੂੰ ਬੁਲਾਉਣਾ।
ਅੱਗ ਲਾ ਦੇਣੀ ਨਹੀਂ ਅਸੀਂ ਇੱਥੇ ਗੱਡੀਆਂ ਨੂੰ ਇੱਥੇ।
ਕੱਟ ਕੱਟ ਦਵਾਂ ਜਾ।
ਤੁਸੀਂ ਸਾਡੀ ਸ਼ਰੀਫੀ ਦਾ ਤ- ਲੇਖਾ ਤੋੜਿਆ ਪਿਆ। ਆ ਬਿੱਲ ਦਿਖਾਈ।
ਆ ਬੈਕ ਸਾਈਡ ਤੇ ਵੀ ਦਿਖਾਓ ਯਾਰ ਪੇਮੈਂਟ।
ਨਾ ਨਾ ਲਿਖਿਆ ਵਾ ਦੇਖੋ।
ਪਾਇਆ ਹੋਇਆ, ਤਰੀਕ ਪਾਈ ਹੋਈ ਹੈ।
ਆਹ ਦੇਖੋ ਜੀ, ਆ ਰੁਚੀਰਾ ਜੈ ਸ਼੍ਰੀ ਕੇਬਲ, ਰੁਚੀਰਾ ਪੇਪਰਸ ਲਿਮਟਿਡ, ਵਿਲੇਜ ਧੌਲਰਾਣਾ, ਬਸੀ ਗੁਜਰਾਂ, ਤਹਿਸੀਲ ਚਮਕੌਰ ਸਾਹਿਬ। ਇਹਨਾਂ ਦਾ G S T ਤਿੰਨ ਨੰਬਰ ਵੀ ਲਿਖਿਆ ਹੋਇਆ zero three A A F J six six seven zero R one Z Y, ਇਹਨਾਂ ਦਾ ਲਿਖਿਆ ਹੋਇਆ ਜੀ। ਇਹ ਬਿੱਲ ਆ ਜਿਹੜੇ ਇਹ ਬਿਜਲੀ ਬੋਰਡ ਦੇ ਨਾਂ ਤੇ ਕੱਟ ਹੋਣੇ, ਬਿਜਲੀ ਬੋਰਡ ਦੇ ਨਾਂ ਤੇ। ਬਿਜਲੀ ਬੋਰਡ ਇਹਨਾਂ ਨੂੰ ਐਸਟੀਮੇਟ ਬਣਾ, ਬਿਜਲੀ, ਇੱਕ ਮਿੰਟ ਲੱਗੀ ਜੀ।
ਉਧਰ ਗੱਲ ਕਰੋ।
ਬਿਜਲੀ ਬੋਰਡ ਹੈ ਜਿਹੜਾ, ਉਹ ਐਸਟੀਮੇਟ ਬਣਾ ਕੇ ਦਊਗਾ। ਬਿਜਲੀ ਬੋਰਡ ਇਹ ਖੰਭਿਆਂ ਦਾ ਆਰਡਰ ਕਰੂਗਾ। ਬਿਜਲੀ ਬੋਰਡ ਦੇ ਮੁਲਾਜ਼ਮ ਆਉਣਗੇ, ਉਹ ਖੰਭੇ ਲਾਉਣਗੇ ਵੀ ਕਿੱਥੇ ਲੱਗਣੇ ਆ। ਇਹ ਆਪਣੀ ਮਰਜ਼ੀ ਨਾਲ ਗੁੰਡਾਗਰਦੀ ਪੈਸੇ ਦੇ ਜ਼ੋਰ ਤੇ। ਮੈਂ ਤਾਂ ਹੈਰਾਨ ਆ ਸਾਡੇ ਪ੍ਰਸ਼ਾਸਨ ਤੋਂ ਵੀ ਕਿੱਥੇ ਸੁੱਤਾ ਪਿਆ ਹੈ। ਆਹ ਗੱਡੀ ਹੈ ਜੀ, ਬਰਨਾਲੇ ਤੋਂ ਆਇਆ ਵਾ। ਸਾਡੇ ਜਿਹੜੇ ਇੱਥੇ ਬਿਜਲੀ ਬੋਰਡ ਦੇ ਦਫ਼ਤਰ ਹੈ, ਇਹਨਾਂ ਦਾ ਡੰਪ ਗਰਾਊਂਡ ਰੋਪੜ ਆ, ਠੀਕ ਹੈ ਜੀ। ਇਹ ਬਰਨਾਲੇ ਤੋਂ ਸਮਾਨ ਮੰਗਾਇਆ ਵਾ ਚੋਰੀ ਛਿਪੇ। ਸਾਨੂੰ ਕੱਲ ਦਾ ਪਤਾ ਸੀ, ਪਹਿਲਾਂ ਕੱਲ ਸ਼ਾਮ ਨੂੰ ਆਉਣਾ ਤਾਂ ਇਹਨਾਂ ਨੇ, ਫਿਰ ਸਵੇਰੇ ਸਾਢੇ ਪੰਜ ਵਜੇ ਦਾ ਟਾਈਮ ਤਾਂ ਇਹਨਾਂ ਦਾ। ਅਸੀਂ ਜੱਦੀਓ ਫੀਲਡਿੰਗ ਲਾਈ ਹੋਈ ਸੀ। ਜਦੋਂ ਆ ਕੇ ਖੜੇ, ਪੰਜ ਮਿੰਟ ਬਾਅਦ ਗੱਡੀਆਂ ਲਾਤੀਆਂ ਜਦੇ।
ਬਰਨਾਲੇ ਬਿਜਲੀ ਬੋਰਡ ਤੋਂ ਗੱਡੀ ਆਈ ਹੈ ਇਹ।
ਇਹ ਸ਼ਰੇਆਮ ਧੱਕਾ ਜੀ। ਅਸੀਂ ਇਲਾਕੇ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਫਿਰ ਜ਼ੋਰ ਉਹੀ ਚੱਲ ਪਿਆ ਜੀ।
ਇਹਨਾਂ ਜੀ ਇੱਕ ਹੋਰ ਇਹਦੇ ਵਿੱਚ ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਹੈ, ਐਸਡੀਓ ਆ, ਉਹ ਇਹਨਾਂ ਦੇ ਨਾਲ ਮਿਲਿਆ ਹੋਇਆ। ਉਹਨੇ ਕਿਹਾ ਵੀ ਮੇਰੇ ਪਰ ਕੱਲ੍ਹ ਨੂੰ ਗੱਲ ਆਊ, ਤਾਂ ਐਸਡੀਓ ਨੇ ਇਹ ਸਾਰੀ ਗੱਲਬਾਤ ਕਰਵਾਈ ਆ।
ਕਮਾਤੀ ਗੱਲ।
ਇਹ ਸਾਡਾ ਬਿਜਲੀ ਮਹਿਕਮਾ ਵਿੱਚ ਮਿਲਿਆ ਹੋਇਆ ਇਹਨਾਂ ਦੇ ਨਾਲ। ਅਸੀਂ ਉਹਨਾਂ ਨੂੰ ਵੀ ਸੁਚੇਤ ਕਰਦੇ ਆ, ਇਹਨਾਂ ਨੇ ਬਿਨਾਂ ਕਿਸੇ ਮਨਜ਼ੂਰੀ ਦੇ ਇੱਥੇ ਮੀਟਰ ਲਾਏ ਹੋਏ ਆ। ਕਿਹੜੇ ਮੀਟਰ ਲਾਉਣੇ ਆ ਇਹ?
ਚੌਵੀ ਘੰਟੇ ਵਾਲੇ।
ਸਾਡੇ ਕਹਿੰਦੇ ਨੇ ਇੱਕ ਉਹ ਲਾ ਦਿਓ ਪਹਿਲਾਂ ਕੋਠਾ ਪਾਓ, ਫਿਰ ਤੁਹਾਨੂੰ ਮੀਟਰ ਦਊਂਗੇ। ਇਹ ਇੱਥੇ ਬਿਨਾਂ ਕੋ- ਉਹਦੇ ਫੈਕਟਰੀਆਂ ਦੇ ਵਾਲੇ ਮੀਟਰ ਲਾਈ ਬੈਠੇ ਆ।
ਪਿੱਛੇ ਹੋ ਕੇ ਚਲੇ।
ਇਹ ਅਸੀਂ ਇਹਦਾ ਹੁਣ ਵਿਰੋਧ ਕਰਾਂਗੇ ਯਾਰ। ਜਿਹੜਾ ਐਸਡੀਓ ਚਮਕੌਰ ਸਾਹਿਬ, ਉਹਦੇ ਪਰ ਵੀ ਨਾਲ ਕਾਰਵਾਈ ਕਰਾਉਂਗੇ। ਉਹ ਨਾਲ ਮਿਲਿਆ ਹੋਇਆ ਫੈਕਟਰੀ ਵਾਲਿਆਂ ਦੇ।
ਚਮਕੌਰ ਸਾਹਿਬ ਵਾਲਾ ਵੀ, ਬੇਲੇ ਵਾਲਾ ਵੀ।
ਬੇਲੇ ਵਾਲਾ ਵੀ ਆਪਣਾ।
ਹੁਣ ਜੇਈ ਨੂੰ ਬੁਲਾਇਆ, ਹੁਣ ਇਹ ਕਹਿੰਦੇ ਵੀ ਬਿਜਲੀ ਬੋਰਡ ਦਾ ਇਹਨੂੰ ਪੁੱਛਦੇ ਆ ਵੀ ਲਿਆ ਭਾਈ ਦਫ਼ਤਰ ਕਿੱਧਰ ਤੋਂ ਲੈ ਕੇ ਆਇਆ ਹੈ।
ਉੱਪਰ ਦੇਖ।
ਨਹੀਂ ਜੀ, ਗੱਲ ਕਰ ਲਈ ਜੀ ਫੋਨ ਤੇ, ਜੇਈ ਨਾਲ ਵੀ ਗੱਲ ਹੋਈ ਹੈ। ਐਸ ਉਹ ਕਹਿੰਦੇ ਸਾਨੂੰ ਨਹੀਂ ਪਤਾ ਇਸ ਚੀਜ਼ ਦਾ। ਅਸੀਂ ਕਿਹਾ ਉਹ ਐਸਡੀਐਮ ਸਾਹਿਬ ਨੂੰ ਵੀ ਦੱਸਤਾ। ਇਹ ਪ੍ਰੂਫ ਮੰਗਣਗੇ, ਪ੍ਰੂਫ ਹੀ ਦੇ ਦੂੰਗੇ ਵੀ ਮੈਂ ਕਿ ਮੈਨੂੰ ਕੁਝ ਨਹੀਂ ਪਤਾ ਹੈਗਾ ਮੈਂ ਕਿ ਤੋਂ ਬਿਨਾਂ।
ਹਾਂਜੀ ਹਾਂ।
ਦੇਖਿਓ ਬਾਈ, ਪਿੱਛੇ ਦੇਖਿਓ, ਅੱਗੇ ਕਰ ਲਓ। ਚਲੋ ਚਲੋ।
ਇਹ ਗੱਡੀ ਉਹਨਾਂ ਕੋਲ ਲੱਗੀ ਹੋਈ ਆ, ਹੋ ਸਕਦਾ ਉੱਥੇ ਤੇ ਵੀ ਇਹ ਚੋਰੀ ਦੇ ਕੱਢ ਕੇ ਲੈ ਕੇ ਆਏ।
ਇਹਨਾਂ ਨੇ ਖੰਭੇ ਲਾਉਣੇ ਕਿੱਥੇ ਆ ਜੀ ਇਹ?
ਇਹ ਖੰਭੇ ਇਹਨਾਂ ਨੇ ਰੋਡ, ਸਾਨੂੰ ਖਤਰਾ ਨਾ ਆ ਜਾਵੇ ਕੋਈ ਕੁਛ ਨਾ, ਪਹਿਲਾਂ ਤੋਂ ਪਰਚਾ ਹੋਊਗਾ, ਭਾਵੇਂ ਮਾਲਕ ਕਹੇ ਨਾ ਕਹੇ। ਠੀਕ ਹੈ, ਮਾਲਕ ਕਹਿ ਦੂਗਾ ਮੇਰੀਆਂ ਮੱਝਾਂ ਮਰੀਆਂ, ਮੈਂ ਨਹੀਂ ਕੋਈ ਮੁਆਵਜ਼ਾ ਲੈਣਾ, ਮੈਂ ਨਹੀਂ ਕੋਈ ਕੇਸ ਕਰਨਾ, ਪਰ ਰੋਡ ਤੇ ਪਬਲਿਕ ਸੇਫਟੀ ਐਕਟ ਦੀ ਤਾਂ ਉਲੰਘਣਾ ਸਿੱਧੀ ਹੈ। ਇਹ ਤਾਂ ਪਬਲਿਕ ਡੋਮੇਨ ਦੇ ਵਿੱਚ ਹੋਇਆ, ਕਿਸੇ ਦੇ ਘਰ ਥੋੜਾ। ਰੋਡ ਦੇ ਨਾਲ ਨਾਲ ਤਾਰਾਂ ਦੱਬੀ ਹੋਈ ਇਹਨਾਂ ਨੇ ਜੀ।
ਨਹੀਂ, ਸਭ ਤੋਂ ਬੜਾ-
ਤਾਰਾਂ ਕਰਾਇਆ ਕਿ ਉੱਥੇ ਬੰਦੇ ਕੱਲ ਨੂੰ ਕੋਈ ਬੰਦਾ ਮਰ ਗਿਆ ਜੀ ਫਿਰ?
ਸਾਡੇ ਲੋਕਲ ਪ੍ਰਸ਼ਾਸਨ ਕਹਿੰਦਾ ਸਾਨੂੰ ਪਤਾ ਹੀ ਨਹੀਂ ਇਹਦਾ ਮਤਲਬ।
ਪਤਾ ਨਹੀਂ ਹੈਗਾ। ਐਸਡੀਐਮ ਸਾਹਿਬ ਕਹਿੰਦੇ ਸਾਨੂੰ ਨਹੀਂ ਪਤਾ, ਐਸਡੀਓ ਸਾਹਿਬ ਕਹਿੰਦੇ ਸਾਨੂੰ ਪਤਾ, ਜੇਈ ਸਾਹਿਬ ਕਹਿੰਦੇ ਸਾਨੂੰ ਨਹੀਂ ਪਤਾ।
ਤੁਸੀਂ ਇਹਦੀ ਇੰਟੀਮੇਸ਼ਨ ਹੁਣ ਕਿਹਨੂੰ ਕਿਹਨੂੰ ਦਿੱਤੀ ਹੈ ਜੀ?
ਇਹਨਾਂ ਦੀ ਹੁਣ ਪਹਿਲਾਂ ਤਾਂ ਸੰਬੰਧਿਤ ਮਹਿਕਮੇ ਨੂੰ, ਬਿਜਲੀ ਬੋਰਡ ਨੂੰ ਜੀ। ਸਭ ਤੋਂ ਪਹਿਲਾਂ ਜੇਈ ਸਾਹਿਬ ਨੂੰ ਦੱਸਿਆ ਜੀ, ਫਿਰ ਜੇਈ ਸਾਹਿਬ ਤੋਂ ਬਾਅਦ ਐਸਡੀਓ ਸਾਹਿਬ ਨੂੰ ਦੱਸਿਆ। ਉਹਨਾਂ ਨੂੰ ਪੁੱਛਿਆ ਵੀ ਤੁਸੀਂ ਮੰਗਾਏ ਆ ਜੀ? ਉਹ ਕਹਿੰਦੇ ਅਸੀਂ ਨਹੀਂ ਮੰਗਾਏ। ਫਿਰ ਉਹਨਾਂ ਨੂੰ ਕਿਹਾ ਜੀ ਆਪਣਾ ਮਹਿਕਮਾ ਭੇਜੋ ਜੀ ਇੱਥੇ ਵੀ ਤੁਹਾਡੇ ਤੋਂ ਬਿਨਾਂ ਕਿੱਦਾਂ। ਫਿਰ ਉਹ ਤੋਂ ਬਾਅਦ ਅਸੀਂ ਐਸਡੀਐਮ ਸਾਹਿਬ ਨੂੰ ਦੱਸਤਾ ਹੈਗਾ।
ਜਦੋਂ ਇਹ ਰੁਚਿਕਾ ਪੇਪਰ ਦੇ ਕੰਪਨੀ ਦੇ ਨਾਂ ਦੇ ਬਿੱਲ ਤੁਹਾਡੇ ਦਿਖਾਇਆ ਹੈ।
ਬਿੱਲ ਉਹਦੇ ਨਾਂ ਤੇ।
ਹੁਣ ਕਿਹੜਾ ਕਿਤੇ ਹੋਰ ਪਾਸੇ ਜਾਣਾ?
ਨਹੀਂ, ਸਰਕਾਰੀ ਗੱਡੀ ਪ੍ਰਾਈਵੇਟ ਬੰਦੇ ਨੂੰ ਖੰਭੇ ਕਿਵੇਂ ਦੇ ਰਹੀ ਹੈ, ਇਹੀ ਨਹੀਂ ਸਮਝ ਆਉਂਦੀ। ਆ ਸਰਕਾਰੀ ਗੱਡੀ ਹੈ, ਇਹ ਕਹਿੰਦੇ ਸਾਡਾ ਕੰਟਰੈਕਟ ਹੈ ਬਿਜਲੀ ਬੋਰਡ ਦਾ।
ਬੰਦਾ ਪ੍ਰਾਈਵੇਟ ਹੈ।
ਚਲੋ ਸਾਰਾ ਕੁਝ ਕੰਟਰੈਕਟ ਤੇ ਆ, ਮਤਲਬ ਸਰਕਾਰੀ ਗੱਡੀ ਹੋਗੀ ਤਾਂ ਹੀ ਉੱਪਰ ਲਿਖਿਆ ਵਾ ਨਾ। ਜੇ ਪ੍ਰਾਈਵੇਟ ਗੱਡੀ ਆ ਫਿਰ ਉਹ ਲਿਖਿਆ ਵਾ, ਇਹਨੇ ਪਰ ਪਰਚਾ ਬਣਦਾ, ਇਹਨੇ ਗਲਤ ਕੀਤਾ ਹੋਇਆ।
ਬਿਲਕੁਲ ਜੀ।
ਬਸ ਇੰਨੀ ਓ ਗੱਲ ਹੈ ਜੀ। ਇਹ ਧੱਕਾ ਹੋ ਰਿਹਾ, ਇਹ ਹੋਣ ਨਹੀਂ ਦੇਣਾ। ਇਹ ਜ਼ੋਰ ਲਾ ਲੈਣ, ਇਹ ਨਹੀਂ ਲੱਗਦੀ ਮੈਨੂੰ। ਇਹ ਤਾਂ ਛੋਟੀ ਛੋਟੀ ਚੀਜ਼ਾਂ ਤਾਂ ਇਹਨਾਂ ਨੂੰ ਪਤਾ ਲੱਗਣਾ। ਆ ਜਿਹੜਾ ਸ਼ਰਮ ਹੈ ਜੀ।
ਇਹ ਟੋਟੇ ਹੋ ਜਾਣੇ ਆ, ਟੋਟੇ, ਫੈਕਟਰੀ ਲੱਗਣੀ ਇੱਥੇ। ਜੇ ਇਹ ਭੁਲੇਖੇ ਰਹਿਣ ਤੇ ਅਸੀਂ ਫੈਕਟਰੀ ਲਾਵਾਂਗੇ, ਇੱਥੇ ਆ ਗਲ ਵੱਢ ਜੂਗਾ। ਇਹ ਗੁਰੂਆਂ ਦੀ ਧਰਤੀ ਹੈ। ਇੰਨਾ ਇੰਨਾ ਖੂਨ ਗਿਰਿਆ ਇੱਥੇ, ਇੰਨਾ ਇੰਨਾ ਖੂਨ ਗਿਰਿਆ ਹੋਇਆ ਗੁਰੂਆਂ ਦਾ, ਬੱਚਿਆਂ ਦਾ। ਇਹ ਨਹੀਂ ਫੈਕਟਰੀ ਲੱਗਣੀ ਇਸ ਭੋਰਾ ਦੀ ਇੱਥੇ। ਅਸੀਂ ਖੜੇ ਨਾਲ ਫੈਕਟਰੀ ਦੇ, ਚੁੱਤੀਆਂ ਮਾਰਾਂਗੇ ਫੈਕਟਰੀ ਵਾਲੇ ਪੰਜਾਹ।
ਨਾਲੇ ਸਾਰੇ ਪਾਸੇ ਹਰਾਤੇ ਜੀ। ਇਹ ਦੇਖੋ, ਪਬਲਿਕ ਹੀਅਰਿੰਗ ਹੋਈ, ਉੱਥੇ ਹਾਰੇ ਇਹ। ਉਹ ਤੇ ਬਾਅਦ ਇਹਨਾਂ ਦੀ ਸਮਰੀ ਤੋਂ ਬਾਅਦ ਟਾਰਚ ਸੀਗੇ, ਇਹਨਾਂ ਦੇ ਟਾਰਚ ਕੰਪਲੀਟ ਕਲੀਅਰ ਨਹੀਂ ਹੈਗੇ, ਟਾਰਚ ਫਸ ਗਏ ਇਹਨਾਂ ਦੇ। ਔਰ ਜਿਹੜੀ ਬਾਇਓਗ੍ਰਾਫੀ ਇਹਨਾਂ ਨੇ ਦਿਖਾਈ ਸਾਡੇ ਇਲਾਕੇ ਦੀ, ਉਹਦੇ ਵਿੱਚ ਹਾਰ ਗਏ ਇਹ। ਹਰ ਇੱਕ ਚੀਜ਼ ਕੰਸੀਲ ਕੀਤੀ ਹੈ। ਸਾਡਾ ਇਤਿਹਾਸ ਇਹਨਾਂ ਨੇ ਛੇੜਿਆ, ਸਾਡੀ ਸ਼ਹਾਦਤ ਇਹਨਾਂ ਨੇ ਲੁਕੋਤੀਆਂ, ਸਾਰਾ ਕੁਝ ਉਹਦੇ ਬਾਰੇ ਅਲੱਗ ਪਰਚਾ ਹੋਣਾ। ਗੁਰੂ ਘਰਾਂ ਨੂੰ ਸਾਡਿਆਂ ਨੂੰ ਵਰਤਦੇ ਤੇ ਉਦੋਂ ਸਾਡੀ ਟੀਮ ਨੇ ਸਾਰਿਆਂ ਨੂੰ ਉੱਥੇ ਫੜੇ, ਉਹਦੀ ਹੁਣ ਤੱਕ ਕਾਰਵਾਈ ਨਹੀਂ ਹੋਈ। ਐਸਐਚਓ ਚਮਕੌਰ ਸਾਹਿਬ ਨੂੰ ਕੱਲ ਬੰਦਾ ਗਿਆ ਪੁੱਛਣ ਵਾਸਤੇ ਵੀ ਉਹਦਾ ਕੀ ਕਰਿਆ, ਹੱਸ ਕੇ ਕਹਿੰਦਾ ਕਹਿੰਦਾ ਹਲੇ ਅਫਸਰਾਂ ਨੂੰ ਪੁੱਛਣਾ। ਦੋ ਮਹੀਨੇ ਹੋ ਗਏ ਜੀ ਦਰਖਾਸਤ ਦਿੱਤੀ ਨੂੰ। ਦੋ ਮਹੀਨੇ ਬਾਅਦ ਪਹਿਲਾਂ ਕਹੀ ਗਿਆ ਵੀ ਡੀਏ ਲੀਗਲ ਤੋਂ ਰਾਏ ਲੈਣੀ ਆ, ਹੁਣ ਕਹਿੰਦਾ ਵੀ ਉਹ ਅਫਸਰਾਂ ਨੂੰ ਪੁੱਛ ਕੇ ਦੱਸੂਗਾ। ਮਤਲਬ ਅਫਸਰਾਂ ਦਾ ਕੀ ਮਤਲਬ ਹੈ? ਇਹਦਾ ਮਤਲਬ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮਦਦ ਕਰ ਰਹੇ ਨਾ, ਇਹੀ ਹੈ ਜੀ ਮਤਲਬ ਇਹਨਾਂ ਦਾ। ਹੁਣ ਉਹ ਐਪਲੀਕੇਸ਼ਨ ਅਸੀਂ ਫੇਰ ਚੱਕਣਾ ਭਾਈ, ਦੱਸੋ ਇਹਦੇ ਪਰ ਕਿਆ ਕੀਤਾ। ਆ ਜਿਹੜਾ ਹੁਣ ਖੜਾ ਸੀ ਇੱਥੇ ਸ਼ਾਮ, ਇਹਨੇ ਸਾਡੇ ਇਲਾਕੇ ਦੇ ਵਿੱਚ ਗੰਦ ਪਾਇਆ ਪਿਆ ਬੰਦੇ ਨੇ।
ਇਹਦਾ ਐਸਡੀਐਮ ਨੂੰ ਅਸੀਂ ਕਈ ਵਾਰ ਡਿਪਟੀ ਨੂੰ ਕਹਿ ਚੁੱਕੇ ਆ ਵੀ ਇਹ ਬੰਦਾ ਅ, ਮਾਹੌਲ ਖਰਾਬ ਕਰ ਰਿਹਾ ਇਲਾਕੇ ਦਾ, ਵੀ ਇਹਨੂੰ ਇਲਾਕੇ ਚੋਂ ਕੱਢੋ, ਇਹ ਪਿੰਡਾਂ 'ਚ ਨਹੀਂ ਆਉਣਾ ਚਾਹੀਦਾ। ਪਰ ਸਾਡਾ ਪ੍ਰਸ਼ਾਸਨ ਆ, ਉਹ ਇਹਦੇ ਨਾਲ ਮਿਲਿਆ ਹੋਇਆ।
ਲਾਲਚ ਦਿੰਦਾ, ਝੂਠ ਬੋਲਦੇ ਆ।
ਮੀਟਿੰਗਾਂ ਕਰਦਾ ਜਾ ਜਾ ਕੇ ਪਿੰਡਾਂ 'ਚ ਮੀਟਿੰਗਾਂ ਕਰਦਾ।
ਨਹੀਂ, ਇਹ ਨਹੀਂ ਹੋਣ ਦੇਣਾ ਜੀ, ਜੋ ਮਰਜ਼ੀ ਕਰ ਲੈਣ। ਉਹਨੂੰ ਬੁਲਾਓ ਤੁਹਾਨੂੰ ਪਿੰਦੀ ਸਰਪੰਚ, ਖੜਕਾ ਦਰਵਾਜ਼ਾ ਮੜਾ ਕੇ ਵੀ ਲਿਆ। ਹੁਣ ਗੱਲ ਹੋਈ ਨਹੀਂ ਤੇਰੀ ਹਾਲੇ ਤੱਕ।
ਹਾਂ।
ਹਾਂ,
ਉਹ ਗੱਡੀ ਵਾਲੇ ਬਾਈ, ਇਹਦੇ ਕੋਲ ਕਾਗਜ਼ ਨਹੀਂ ਗੱਡੀ ਦਾ ਕੋਈ। ਬਾਈ, ਗੱਡੀ ਦਾ ਨਾ ਡਰਾਈਵਰ ਕੋਲ ਲਾਇਸੈਂਸ ਆ।
ਅਸੀਂ ਕੋਲ ਨੂੰ ਖੜੇ
ਡਰਾਈਵਰ ਲਾਇਸੈਂਸ ਲੈ ਲਓ, ਗੱਡੀ ਦੇ
ਹੈਂ?
ਬਾਉਂਡ ਕਰਾਏਂਗੇ ਇਹਨੂੰ,
ਕਾਗਜ਼ ਲੈ ਲਓ, ਇੰਸ਼ੋਰੈਂਸ ਲੈ ਲਓ।
ਹਾਂ ਬਾਈ, ਬਾਈ ਡਰਾਈਵਰ ਨੂੰ ਬੁਲਾ।
ਇਹਨੂੰ ਬਾਉਂਡ ਕਰਾਏਂਗੇ, ਬਾਉਂਡ।
ਐਡੀ ਚਾਹ, ਸਾਰਾ ਇਲਾਕਾ ਖੜਾ, ਤੂੰ ਕਹਿੰਦਾ ਚਾਹ ਹਜੇ ਚਾਹ ਨੂੰ ਤੂੰ ਕਾਗਜ਼ ਦਿਖਾ ਸਾਨੂੰ, ਪਰੇ ਹੋ।
ਉਹ ਭਰਾਵਾ ਅਸੀਂ ਤੜਕੇ ਦੇ ਤੜਕੇ ਤੁਰਿਆ, ਕੋਈ ਨਹੀਂ, ਫੇਰ ਕੀ ਹੋ ਗਿਆ ਯਾਰ, ਇੱਥੇ ਤਾਂ
ਠੀਕ ਆ, ਠੀਕ ਆ।
ਉਹ ਤੇਰੇ ਕਾ ਨਹੀਂ ਹੋਗਾ, ਸਾਡਾ ਨੁਕਸਾਨ ਹੋਣਾ ਨਾ। ਤੂੰ ਭਰਾ ਆ, ਤੈਨੂੰ ਅਸੀਂ ਕੁਝ ਨਹੀਂ ਕਹਿਣਾ ਹੈਗਾ।
ਬਾਈ, ਲਾਇਸੈਂਸ।
ਰੁਚੀਰਾ ਪੇਪਰ ਮਿਲ ਅਸੀਂ ਲੈ ਕੇ ਆਏ ਆ।
ਹਾਂਜੀ ਹਾਂ,
ਇਹ ਕਿੰਨੇ ਖੰਭੇ ਆ ਜੀ ਇਹ?
ਇਹ ਬਾਰਾਂ ਖੰਭੇ ਜੀ।
ਬਾਰਾਂ ਖੰਭੇ।
ਪਹਿਲਾਂ ਤਾਂ ਵੀਰੇ ਤੂੰ ਆਪਣਾ ਲਾਇਸੈਂਸ ਤਾਂ ਦਿਖਾ ਦੇ।
ਲਾਇਸੈਂਸ ਵੀਰੇ ਕੀ ਕਰੋਗੇ ਲਾਇਸੈਂਸ?
ਨਹੀਂ ਨਹੀਂ, ਅਸੀਂ ਦੇਖ ਹੱਦ ਆ ਯਾਰ, ਅਸੀਂ ਬੌਂਡ ਕਰਾਉਣੀ ਆ ਗੱਡੀ ਤੇ ਇੰਸ਼ੋਰੈਂਸ ਦਿਖਾ ਸਾਨੂੰ।
ਇਹ ਗੱਲ ਨਹੀਂ ਸਮਝੇ ਤੁਸੀਂ। ਤੇ ਮੇਰੀ ਗੱਲ ਨਹੀਂ ਸਮਝੇ ਵੀਰੇ ਜੀ, ਮੇਰੀ ਗੱਲ ਸੁਣੋ।
ਹਾਂ
ਮੈਂ ਇਹ ਕਹਿਣਾ ਵੀ ਸਾਡਾ ਤਾਂ ਜੀ ਅਸੀਂ ਤਾਂ ਗੱਡੀ ਸਾਨੂੰ ਜੇ ਨਾ ਲਾਉਣੀ ਵਾਪਸ ਲੈ ਜਾਗੀ ਵੀਰ ਜੀ, ਸਾਡਾ ਤਾਂ ਇਹ 'ਚ ਕੋਈ
ਬਾਈ ਜੀ, ਜਦ ਇਹ ਜਾਲੀ ਤੌਰ ਤੇ ਆਇਆ ਸਮਾਨ ਸਾਰਾ ਹੀ, ਸਾਡੇ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ,
ਨਹੀਂ ਨਹੀਂ ਇਦਾਂ ਦੀ ਗੱਲ। ਉਹ ਤਾਂ ਜੀ ਫਿਰ ਉਹਨਾਂ ਨਾਲ ਗੱਲ ਕਰੋ।
ਸਾਡੇ ਪ੍ਰਸ਼ਾਸਨ ਨੂੰ ਨਹੀਂ ਨਾ ਪਤਾ।
ਹਾਂਜੀ ਹਾਂਜੀ, ਉਹ ਤਾਂ ਜੀ ਹੁਣ ਇਹਨਾਂ ਨਾਲ ਗੱਲ ਕਰੋ ਤੁਸੀਂ।
ਸਾਨੂੰ ਤਾਂ ਜਿਵੇਂ ਹੁਣ ਲੱਦ ਕੇ ਤੋਰਤਾ ਉਵੇਂ ਅਸੀਂ ਅਸੀਂ ਮੰਨਦੇ ਹਾਂ ਤੁਹਾਡੀ ਗੱਲ ਵੀ ਸਾਨੂੰ ਪਤਾ ਨਹੀਂ
ਵੀਰੇ ਗੱਲ ਠੀਕ ਆ, ਪਰ ਅਸੀਂ ਤਾਂ ਦੇਖੋ ਜਿਹੜਾ ਵੀ ਉਰੇ, ਅਸੀਂ ਪਹਿਲਾਂ ਵੀ ਕਿਹਾ ਵੀ ਜਿਹੜਾ ਉਰੇ ਮਿੱਟੀ ਪਾਉਣ ਵੀ ਆਊ ਉਹਨੂੰ ਵੀ ਤੰਗ ਕਰਾਂਗੇ।
ਹਾਂ ਨਹੀਂ ਦੇਖੋ ਮੇਰੀ ਗੱਲ ਸੁਣੋ,
ਨਹੀਂ, ਠੀਕ ਹੈ ਜੀ, ਸਹੀ ਗੱਲ।
ਜਿਹੜਾ ਇਹਨਾਂ ਵਾਸਤੇ ਨਾ ਕੋਈ ਇੱਕ ਚੀਜ਼ ਵੀ ਲੈ ਕੇ ਆਇਆ ਉਹਨੂੰ ਰੋਕਾਂਗੇ ਅਸੀਂ।
ਠੀਕ ਹੈ ਜੀ, ਅਜਾ
ਤੁਸੀਂ ਰੋਕਿਆ ਸਾਨੂੰ ਹਨਾ, ਅਸੀਂ ਰੋਕ ਗਏ।
ਦਿਖਾਓ ਵੀਰੇ ਫਿਰ ਕਾਗਜ਼ ਪੱਤਰ, ਗੱਡੀ ਦਾ ਇੰਸ਼ੋਰੈਂਸ ਹੈਗੀ ਆ?
ਜੇ ਜਾਂ ਕੋਈ ਮੰਗੋਗੇ ਦਿਖਾਈ ਨਹੀਂ, ਸਭ ਕੁਝ ਦਿਖਾ ਦਿੰਦੇ।
ਨਹੀਂ, ਉਹ ਸਾਰਾ ਕੁਝ ਹੈਗਾ ਜੀ, ਤੁਸੀਂ ਸਰਚ ਮਾਰ ਲਓ ਗੱਡੀ ਦਾ।
ਨਾ ਅਸੀਂ ਕਾਹਨੂੰ ਸਰਚ ਮਾਰਨੀ, ਤੇਰੇ ਕੋਲ ਹੋਣਾ।
ਕੋਈ ਪਤਾ ਕੀ ਚੱਕਰ
ਨਹੀਂ, ਉਹ ਕੋਲ ਤਾਂ ਹੈ ਨਹੀਂ ਉਹ
ਫੇਰ ਆਰ ਸੀ ਪਾਸ ਹੈਗੀ ਆ ਗੱਡੀ?
ਇਹਦਾ? ਨਹੀਂ, ਪਾਸ ਆਈ ਸਭ ਕੁਛ ਆਈ, ਉਹ ਨਹੀਂ ਗੱਲ ਵੀਰ ਜੀ, ਕਾਗਜ਼ਾਂ ਵਾਲੀ ਨਹੀਂ ਕੋਈ ਗੱਲ ਆਈ, ਤੁਹਾਡੇ ਨਾਲ
ਹੈ ਪਾਸ ਦੇਖ ਲਓ, ਸਰਚ ਮਾਰ ਲਓ, ਸਾਰਾ ਕੁਝ ਪਾਸ ਹੈ ਪਾਸ ਹੈ। ਅਸੀਂ
ਲਾਇਸੈਂਸ ਲਾਇਸੈਂਸ ਹੈਗਾ?
ਜੇ ਜਵਾਬ ਦਈਏ ਫੇਰ ਤੁਹਾਨੂੰ ਹੁੰਦਾ
ਤਾਂ ਅਸੀਂ ਤਾਂ ਮੇਰੀ ਗੱਲ ਨਹੀਂ ਸਮਝੇ ਤੁਸੀਂ।
ਲਾਇਸੈਂਸ ਲਾਇਸੈਂਸ ਹੈਗਾ?
ਹਾਂ ਜੀ, ਸਾਰਾ ਕੁਝ ਹੈਗਾ।
ਬਸ ਠੀਕ ਆ।
ਕੋਈ ਚੱਕਰ ਹੀ ਨਹੀਂ ਗਾ ਜੀ, ਅਸੀਂ ਤੁਹਾਡੇ ਨਾਲ ਆ ਜੀ।
ਸੋ ਜਿਹੜਾ ਸੋ ਇਹ ਰੁਚੀਰਾ ਪੇਪਰ ਮਿੱਲ ਵਾਲੇ ਜਿਹੜੇ ਔਰ ਸਾਡਾ ਲੋਕਲ ਪ੍ਰਸ਼ਾਸਨ ਇਹਨਾਂ ਦੇ ਨਾਲ ਮਿਲ ਕੇ ਇਹ ਫੈਕਟਰੀ ਨੂੰ ਲਵਾਉਣ ਵਾਸਤੇ ਜਾਲੀ ਤਰੀਕੇ ਨਾਲ ਕੰਮ ਕਰ ਰਹੇ ਨੇ।
ਆ ਖੰਬੇ ਲੱਦ ਕੇ ਲਿਆਏ, ਇਹ ਆਪਣੀ ਮਰਜ਼ੀ ਨਾਲ ਲੱਗੇ ਹੋਏ ਵੇ ਆ। ਜਿੱਦਾਂ ਇਕਵੰਜਾ ਲੱਖ ਰੁਪਏ ਦਿੱਤਾ ਨਾ
ਇਹ ਇਕਵੰਜਾ ਲੱਖ ਦਾ ਅਸਰ ਹੋ ਗਿਆ। ਇਹ ਇਕਵੰਜਾ ਲੱਖ ਦਾ ਅਸਰ ਆ ਜਿਹੜਾ ਇਹ ਖੰਭੇ ਆਉਣੇ ਆ, ਜਿਹੜੇ ਕਈ ਲੋਕ ਕਹਿ ਦਿੰਦੇ ਆ ਵੀ ਉਹ ਸਿਰਫ ਤੇ ਸਿਰਫ ਗਿਫਟ ਦਿੱਤੇ ਆ, ਗਿਫਟ ਨਹੀਂ ਦਿੱਤੇ ਇਹ। ਇਹ ਹੜ੍ਹ ਪੀੜਤਾਂ ਨੂੰ ਕੋਈ ਰਾਹਤ ਵਾਸਤੇ ਨਹੀਂ ਦੇ, ਇਹ ਲੋਕਾਂ ਨੂੰ ਲੁੱਟਣ ਵਾਸਤੇ ਇਹਨਾਂ ਨੇ ਫੰਡ ਦਿੱਤੇ ਤੇ ਜਿਹੜੇ ਇਕਵੰਜਾ ਲੱਖ ਦਿੱਤਾ। ਆ ਦੇਖ ਸਕਦੇ ਆ ਪ੍ਰਸ਼ਾਸਨ ਜਿਹੜਾ ਸਿੱਧੇ ਤਰੀਕੇ ਨਾਲ ਇਹਨਾਂ ਦੀ ਮਦਦ ਕਰਦਾ ਜਿਹੜੇ ਖੰਭੇ ਭੇਜੇ ਆ।
ਮਤਲਬ ਭਰਤ ਵੀ ਪਾ ਸਕਦੇ ਆ ਬਿਨਾਂ ਕਿਸੇ ਮਜ਼ਦੂਰੀ ਤੋਂ।
ਫਿਰ ਜਿਹੜੀ ਉਹ ਰਿਸ਼ਵਤ ਹੋ ਗਈ।
ਹੁਣ ਬਿਜਲੀ ਦੀਆਂ ਲਾਈਨਾਂ ਜੇ ਕੱਢਣੀਆਂ ਆਉਣ ਨਾ ਜੀ, ਜੇ ਤੁਹਾਡੇ ਚੋਂ ਕਿਸੇ ਨੇ ਵੀ ਘਰਾਂ ਮੀਟਰ ਲਾਉਣਾ, ਬਿਜਲੀ ਲਾਈਨ ਕੱਢਣੀ ਆ, ਬਿਜਲੀ ਬੋਰਡ ਦੇ ਦਫ਼ਤਰ ਜਾਣ ਦੀ ਲੋੜ ਨਹੀਂ, ਰੂਸੀ ਦਾ ਪੇਪਰ ਵਾਲੇ ਦੇ ਆਓ, ਇਹ ਕਢਾਉਣੇ ਲਾਈਨਾਂ ਧੱਕੇ ਨਾਲ। ਇਹਨਾਂ ਦੀ ਗੁੰਡਾਗਰਦੀ ਚੱਲਦੀ, ਇਹਨਾਂ ਦੀ ਬਦਮਾਸ਼ੀ ਚੱਲਦੀ ਹੈ।
ਸਰਕਾਰ ਪਈ ਆ ਸੁੱਤੀ।
ਸਰਕਾਰ ਸੁੱਤੀ ਕਾਹਨੂੰ ਪਈ ਆ ਜੀ, ਉਹਨਾਂ ਨੇ ਪੈਸੇ ਲੈ ਲਏ।
ਨਾ ਨਾ ਜੀ, ਸਵੇਰ ਦੇ ਇਹਨਾਂ ਨੇ ਪਹਿਲਾਂ ਸਾਢੇ ਪੰਜ ਵਜੇ ਪਹੁੰਚਣਾ ਤਾਂ ਜੀ।
ਹਾਂ ਹਾਂਜੀ।
ਉਹ ਸਾਢੇ ਪੰਜ ਵਜੇ ਪਹੁੰਚਣਾ, ਪਤਾ ਤਾਂ ਪਹਿਲਾਂ ਵੀ ਸ਼ਾਮ ਨੂੰ ਅੱਜ ਕਿਹਾ ਪਤਾ ਕੱਲ ਦਾ ਵੀ ਤੇ ਕਾਇਮ ਰਿਓ। ਉਹ ਜ਼ਿਆਦਾ ਮੈਨੂੰ ਫੋਨ ਕਹਿੰਦੇ ਵੀ ਇਹ ਆ ਗਈ ਜੀ, ਚਲੋ ਜੀ, ਆਪਾਂ ਜਦੇ ਆ ਕੇ ਖੜ ਕੇ ਵੀ ਚਲੋ।
ਆ ਮੈਂ ਤਾਂ ਕਹਿੰਦਾ ਮੈਂ ਤਾਂ ਮੈਨੂੰ ਪਤਾ ਲੱਗਿਆ
ਸਾਡਾ ਇਲਾਕਾ ਅਵੇਅਰ ਹੈ ਜੀ ਪੂਰਾ।
ਇਹ ਜਿਹੜਾ ਇਕਵੰਜਾ ਲੱਖ ਦਾ ਕਮਾਲ ਆ ਜਿਹੜਾ ਇਹ ਜਿਹਨੂੰ ਕਹਿੰਦੇ ਅਸੀਂ ਦਾਨ ਕਰਿਆ, ਉਹ ਦਾਨ ਨਹੀਂ ਕਰਿਆ ਹੈਗਾ। ਉਹ ਸਾਡੀ ਲੁੱਟ ਕਰਨ ਵਾਸਤੇ, ਪੰਜਾਬ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਇਕਵੰਜਾ ਲੱਖ ਦਿੱਤਾ ਦਾ।
ਗਲਤ ਹੈ ਜੀ ਜਿਹੜੀ, ਇਹ ਸਰਾਸਰ ਗਲਤ ਚੀਜ਼ ਆ, ਇਹ ਨਹੀਂ ਹੋਣਾ ਚਾਹੀਦਾ ਹੈਗਾ।
ਅੱਛਾ ਮੰਨ ਜਾਏਗਾ ਪਿਆਰ ਨਾਲ।
ਜਿਹੜਾ ਸਾਡੇ ਨਾਲ ਧੱਕਾ ਜੀ, ਇਹ ਤਾਂ ਬਹੁਤ ਜ਼ਿਆਦਾ ਜਿੰਨਾ
ਉਹ ਇਹ ਦੇਖ ਸਕਦੇ ਆ ਤੁਸੀਂ, ਇਹ ਲੁੱਟ ਆ ਜਿਹੜੀ ਸ਼ਰੇਆਮ ਹੋ ਰਹੀ ਆ ਫੈਕਟਰੀ ਵਾਲਿਆਂ ਰੁਚੀਰਾ ਪੇਪਰ ਮਿੱਲ।
ਠੀਕ ਹੈ ਜੀ। ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰਦੇ ਹਾਂ, ਸਾਡਾ ਕੋਈ ਮਤਲਬ ਨਹੀਂ ਕਿਸੇ ਪਾਰਟੀ ਨਾਲ, ਕਿਸੇ ਨਾਲ ਵੀ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਅਸੀਂ ਆਪਣਾ ਵਾਤਾਵਰਨ ਖਰਾਬ।